ਸਾਗ ਬਹੁਤ ਮਿਹਨਤ ਭਾਲਦਾ ਬਾਬਿਓ। ਰਾਣੀ ਦਾ ਫੋਨ ਕਿੱਧਰੋਂ ਆ ਗਿਆ ਵਿੱਚ? ਮੈਨੂੰ ਤਾਂ ਆਉਣੀ ਆਉਣਾ ਰਾਣੀ ਦਾ।
ਕਿਹਦਾ? ਚੱਲ ਕੋਈ ਦੱਸੀ ਨਾ ਉਹਨੂੰ ਕੋਈ ਗੱਲ, ਕਰ ਲੈ ਗੱਲ।
ਮੈਂ ਕਰੀਆਂ ਚ ਤਾਂ।
ਨਾ ਕਿ ਤੂੰ ਹੁਣੀ ਆ ਕਿਸੇ ਦਿਨ ਆ ਗਿਆ ਸੀ ਹੱਥ ਕਰਕੇ।
ਲਓ ਵੀ, ਸਾਗ ਮਿਹਨਤ ਬਹੁਤ ਭਾਲਦਾ, ਖਾਣਾ ਸੌਖਾ ਇਹ। ਸਾਗ ਖਾਣਾ ਸੌਖਾ ਕਹਿੰਦੇ, ਪਰ ਘੋਟਣਾ ਵਾਲਾ ਔਖਾ। ਘੋਟਣ ਤੇ ਬਹੁਤ ਜ਼ੋਰ ਲੱਗਦਾ ਇਹਤੇ ਸਾਗ ਤੇ, ਜਾਂ ਘੋਟੂ ਉਨਾ ਹੀ ਵਧੀਆ ਬਣਦਾ। ਅੱਜ ਕੱਲ੍ਹ ਲਾ ਦਿੰਦੇ ਆ ਵਿੱਚ ਇਹਦੇ ਮਧਾਣੀ ਜੀ, ਉਹ ਰੜਕੀ ਰੜਕਣੀ ਜੀ, ਉਹ ਗੱਲ ਨਹੀਂ ਬਣਦੀ ਨਾ ਜਿਹੜੀ ਵਧੀਆ ਨਾਲ ਗੱਲ ਬਣਦੀ ਆ। ਵਧੀਆ ਕੱਢਦੇ ਇਹਦੀ ਗਰਦ ਸਾਗ ਦੀ ਤਾਂ। ਬਾਟੀਆਂ 'ਚ ਪਾ ਕੇ, ਘਿਓ ਪਾ ਕੇ ਬਾਟੀ 'ਚ ਖਾਣਾ ਸੌਖਾ ਏ, ਪਰ ਆਹ ਮਿਹਨਤ ਜਿਹੜੀ ਆ ਮਿਹਨਤ ਆ ਨਾ ਮਿਹਨਤ, ਇਹ ਕਰਨੀ ਬਹੁਤ ਔਖੀ ਹੈ ਇਹਤੇ। ਇਹ ਜਿੰਨੀ ਮਿਹਨਤ ਕਰਾਂਗੇ ਉਨੀ ਵਧੀਆ ਬਣਦਾ। ਫੇਰ ਹੀ ਮਲਾਈ ਵਰਗਾ ਬਣੂ ਇਹ, ਇੰਨਾ ਘੁੱਟੂ ਇਹ। ਡੌਲੇ ਦੁਖਣ ਲਾ ਦਿੰਦਾ, ਮਾੜੇ ਧੀੜੇ ਬੰਦੇ ਤਾਂ ਘੁੱਟਦਾ ਵੀ ਨਹੀਂ ਆ। ਕੋਲੇ ਦਾ ਸਮਾਨ ਪਿਆ, ਲੂਣ ਮਿਰਚ ਮਸਾਲਾ ਬਸ ਹੀ। ਸਾਗ ਸਾਗ ਸਾਗ।
ਹੈਲੋ।
ਇੱਕ ਚੀਜ਼ ਦਿਖਾਉਣੇ ਸਾਨੂੰ, ਇੱਕ ਚੀਜ਼ ਇੱਕ ਚੀਜ਼ ਦਿਖਾਈਏ ਤੁਹਾਨੂੰ। ਆਹ ਬਹੁਤ ਤਕੜੀ ਚੀਜ਼ ਆ ਇੱਕ। ਇਹ ਫੁੱਲ ਹੈਗੇ ਹੈਗੇ ਸਾਰਾ ਸਿਆਲ ਖਿੜਦੇ ਆ ਇਹ ਫੁੱਲ। ਇਹ ਫੁੱਲ ਸਾਰਾ ਸਿਆਲ ਸਾਰਾ ਸਿਆਲ ਖਿੜਦੇ ਨੇ ਇਹ। ਐ ਨਹੀਂ ਹੈਗਾ ਵੀ ਦੋ ਦਿਨ ਉਹ ਕਰ ਜਾਣਗੇ ਜਾਂ ਚਾਰ ਦਿਨਾਂ ਵਾਸਤੇ। ਛੇ ਮਹੀਨਿਆਂ ਦੀ ਵੈਲਿਡਿਟੀ ਹੈ ਇਹ ਫੁੱਲਾਂ ਦੀ। ਇਹ ਫੁੱਲਾਂ ਦੀ ਛੇ ਮਹੀਨਿਆਂ ਦੀ ਵੈਲਿਡਿਟੀ ਹੈ। ਛੇ ਮਹੀਨੇ ਐਂ ਹੀ ਰਹਿੰਦੇ ਨੇ ਇਹ ਸਾਰਾ ਸਿਆਲ। ਟੋਪੀ ਵਾਲਿਆ।
ਕਿਵੇਂ ਤੇਰੀ ਮੰਮੀ?
ਠੀਕ ਆ ਮਾਸੀ ਹੁਣ ਤਾਂ।
ਹੋਰ ਮੈਂ ਤਾਂ ਹੁਣ ਪਤਾ ਲੱਗਿਆ।
ਹੂੰ, ਨਾ ਠੀਕ ਆ ਹੁਣ ਤਾਂ।
ਕੀ ਹੋ ਗਿਆ ਸੀ?
ਉਹ ਉੱਥੇ ਡਿੱਗ ਪਈ ਸੀ।
ਪਤਾ ਹੀ ਨਹੀਂ ਲੱਗਿਆ, ਲੈ ਮੈਨੂੰ ਤਾਂ ਜਮੀ ਪਤਾ ਨਹੀਂ ਲੱਗੀ ਆਈ ਚੱਕਰ ਚੁੱਕਰ ਆਇਆ ਸੀ।
ਚੱਕਰ ਚੁੱਕਰ ਹੀ ਆਇਆ ਹੋਊਗਾ।
ਫੇਰ ਕੱਲ ਨੂੰ ਪਤਾ ਲੱਗਿਆ। ਮੈਂ ਤਾਂ ਕੋਮਲ ਨੇ ਦੱਸਿਆ ਹੋਣਾ ਨਹੀਂ ਜੱਟੀ ਨੇ।
ਅੱਛਾ। ਆਹ ਫੁੱਲ ਬਈ ਛੇ ਮਹੀਨੇ ਲਗਾਤਾਰ ਐਂ ਰਹਿੰਦੇ ਨੇ, ਇਹ ਮੁਰਝਾਉਂਦੇ ਨਹੀਂ ਹੈਗੇ। ਛੇ ਮਹੀਨੇ ਇਹ ਫੁੱਲਾਂ ਦੀ ਵੈਲਿਡਿਟੀ। ਐਡੇ ਐਡੇ ਫੁੱਲ ਹੋ ਜਾਂਦੇ ਆ ਸਾਰੇ ਹੱਥ ਜਿਹੇ ਤੇ। ਛੇ ਮਹੀਨੇ ਲਗਾਤਾਰ ਖਿੜੇ ਰਹਿੰਦੇ ਨੇ ਇਹ ਛੇ ਮਹੀਨੇ। ਨਾ ਛੇ ਮਹੀਨੇ ਇਹ ਕੁਮਲਾਉਣ, ਨਾ ਹੋਰ ਕੁਛ ਕਰਨ। ਛੇ ਮਹੀਨਿਆਂ ਦੀ ਵੈਲਿਡਿਟੀ ਆ ਫੁੱਲਾਂ ਦੀ ਇਹਨਾਂ ਦੀ। ਇਹਨਾਂ ਦੇ ਬੀਜ ਵੀ ਬਹੁਤ ਬਹੁਤ ਨਿਕਲਦੇ ਇੱਕ ਫੁੱਲ 'ਚੋਂ। ਆਹ ਦੇਖ, ਜਿਵੇਂ ਮੰਨ ਕੇ ਚੱਲੇ ਤੇ ਇੱਥੋਂ ਇੱਥੋਂ ਵੀ ਨਿਕਲਦੇ ਆਹ ਇਹਦੇ ਬੀਜ ਨੇ ਸਾਰੇ। ਆਹ ਕਾਲੇ ਕਾਲੇ ਜਿਹੇ, ਆਹ ਕਾਲੇ ਕਾਲੇ ਜਿਹੇ, ਇਹ ਬੀਜ ਆ ਇਹਦੇ। ਆਪੇ ਉੱਗ ਰਹੇ ਹੁੰਦੇ ਨੇ ਇਹ, ਬਸ ਇੱਕ ਵਾਰੀ ਬੂਟਾ ਲਾ ਦੇ, ਅਗਲੇ ਸਾਲ ਉੱਥੇ ਆਪੇ ਤਿਆਰ, ਬੂਟਾ ਤਿਆਰ। ਛੇ ਮਹੀਨਿਆਂ ਦੀ ਵੈਲਿਡਿਟੀ ਹੈ ਫੁੱਲਾਂ ਦੀ। ਫੁੱਲ ਲਗਾਓ, ਇਹ ਅੱਠ ਅੱਠ ਦਸ ਦਸ ਫੁੱਟ ਉੱਚੇ ਜਾਂਦੇ ਨੇ ਇਹ। ਆਹ ਪਾਲਕ ਆ ਸਾਡਾ। ਓਕੇ ਬਾਈ।